ਨੌਜਵਾਨ ਨੇ ਕਾਫੀ ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਲਵ ਮੈਰਿਜ ਕਰਵਾਉਣ ਤੋਂ ਬਾਅਦ ਸਹੁਰਿਆਂ ਦੇ ਨਾਲ ਅਣਬਣ ਹੋ ਗਈ ਸੀ ਤੇ ਨਾ ਕਦੇ ਸਹੁਰਿਆਂ ਨੇ ਬੁਲਾਇਆ ਸੀ ਤੇ ਨਾ ਹੀ ਕਦੇ ਉਹਨਾਂ ਵੱਲੋਂ ਸਹੁਰਿਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ। ਲੇਕਿਨ ਕਾਫੀ ਸਾਲਾਂ ਬਾਅਦ ਹੁਣ ਨੌਜਵਾਨ ਦੇ ਸਹੁਰਿਆਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ ਹੈ। ਮਾਮਲਾ ਲੁਧਿਆਣਾ ਦੇ ਦੁਗਰੀ ਇਲਾਕੇ ਦਾ ਹੈ, ਜਿੱਥੇ ਕਿ ਨੌਜਵਾਨ ਦੇ ਨਾਲ ਉਸ ਦੇ ਹੀ ਸਹੁਰਿਆਂ ਵੱਲੋਂ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਦਾ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ। ਨੌਜਵਾਨ ਦੇ ਮੁਤਾਬਿਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਸ ਦਾ ਵਿਆਹ ਹੋਇਆ ਸੀ ਤੇ ਸਹੁਰੇ ਪਰਿਵਾਰ ਨਾਲ ਉਸ ਦੇ ਸਾਰੇ ਰਿਸ਼ਤੇ ਨਾਤੇ ਖਤਮ ਹੋ ਗਏ ਸੀ ਤੇ ਉਹ ਦੋਵੇਂ ਮੀਆਂ ਬੀਵੀ ਆਪਣਾ ਜੀਵਨ ਖੁਸ਼ੀ-ਖੁਸ਼ੀ ਬਿਤਾ ਰਹੇ ਸੀ ਕਿ ਅਚਾਨਕ ਉਸ ਨੂੰ ਬੀਤੇ ਦਿਨੀ ਧਮਕੀ ਭਰਿਆ ਫੋਨ ਆਉਂਦਾ ਹੈ ਤੇ ਉਸ ਵਿੱਚ ਜਾਨੋਂ ਮਾਰਨ ਦੀਆਂ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਦੂਜੇ ਹੀ ਦਿਨ ਉਸ ਦੇ ਸਾਲਿਆਂ ਵੱਲੋਂ ਕੁਝ ਵਿਅਕਤੀਆਂ ਦੇ ਨਾਲ ਮਿਲ ਕੇ ਉਸ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ।
ਕੱਲ ਤਕਰੀਬਨ ਮੇਰੇ ਉਹਨਾਂ ਕੇ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਘਰੇ ਆਏ ਨੇ, ਫੋਨ ਕਰਕੇ ਧਮਕੀ ਦਿੱਤੀ ਮੈਨੂੰ ਕਿ ਬਾਹਰ ਆ ਜਾ, ਤੇ ਇਹ ਮੇਰੀ ਮਿਸੀ ਨੇ ਦਰਵਾਜ਼ਾ ਬੰਦ ਕਰਤਾ ਵਾ, ਮੈਨੂੰ ਅੰਦਰੋਂ ਖਿੱਚ ਕੇ ਲਿਆ ਕੇ ਬਾਹਰ ਮੇਰੇ ਨਾਲ ਪੰਜ ਜਣਿਆਂ ਨੇ ਕੁੱਟਮਾਰ ਕੀਤੀ ਆ।
ਪਹਿਲੋਂ ਧਮਕੀ ਦਿੱਤੀ
ਕੌਣ ਸੀਗੇ ਉਹ?
ਉਹ ਮੇਰੇ ਸਾਲੇ ਸੀਗੇ ਜੀ।
ਹੂੰ।
ਇੱਕ ਦਾ ਨਾਮ ਅਰਸ਼ਜੋਤ ਹੈਗਾ ਵਾ, ਇੱਕ ਦਾ ਨਾਮ ਜਗਨਦੀਪ ਆ, ਇੱਕ ਗੁਰਨਦਰ ਹੈਗਾ। ਤਿੰਨ ਉਹ-
ਇੱਕ ਮਿੰਟ, ਹਾਂਜੀ ਬੋਲੋ।
ਤੇ- ਤੇ ਤਿੰਨ ਉਹਦੇ ਯਾਰ ਦੋਸਤ ਹੈਗੇ ਨੇ।
ਹੂੰ।
ਹੈਂ ਉਸ ਤੋਂ ਬਾਅਦ ਆਪਣਾ ਰੰਜਿਸ਼ ਉਹਨਾਂ ਦੀ ਇਹੀ ਹੈ ਕਿ ਅਸੀਂ ਲਵ ਮੈਰਿਜ ਕਰਾਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਹਨੇ ਕੀ
ਹੂੰ।
ਅੱਠ ਸਾਲ ਹੋ ਗਏ,
ਦਾ ਚੌਦਾਂ ਫਰਵਰੀ ਨੂੰ।
ਹੂੰ।
ਉਸ ਚੀਜ਼ ਦੀ ਰੰਜਿਸ਼ ਆ। ਉਸ ਤੋਂ ਵਿੱਚ ਸੱਤ ਸਾਲ ਦੇ ਵਿੱਚ ਕਦੀ ਨਾ ਮੇਰੀ ਬੋਲਚਾਲ ਹੋਈ ਆ, ਨਾ ਅਸੀਂ ਉਹਦੇ ਘਰੇ ਗਏ ਆ, ਨਾ ਕੁਝ ਕੀਤਾ ਵਾ।
ਹੂੰ। ਹੂੰ।
ਬਸ ਫੋਨ ਆਇਆ ਵਾ, ਮਿਸੀ ਨੂੰ ਫੋਨ ਕੀਤਾ, ਫਾਦਰ ਸਾਹਿਬ ਨੂੰ ਗਾਲਾਂ ਕੱਢੀਆਂ ਮੇਰੇ ਨੂੰ
ਪਹਿਲੀ
ਹੂੰ।
ਫੋਨ ਤੇ ਆਉਣ
ਫੋਨ ਤੇ, ਤੇ ਬਾਅਦ 'ਚ ਮੈਂ ਮਿਸੀ ਨੂੰ ਫੜਾਤਾ ਫੋਨ, ਕਹਿੰਦਾ ਮੈਂ ਅਰਸ਼ੂ ਬੋਲਦਾ ਵਾਂ, ਤੇ ਇਹਨੇ ਕਿਹਾ ਵਾ ਕਿਉਂ ਕੀ ਗੱਲ ਹੋ ਗਈ ਆ, ਤੇ ਘਰੇ ਆ ਕੇ ਸਿੱਧਾ ਆ ਕੇ ਕਹਿੰਦਾ ਤੂੰ ਆ ਬਾਹਰ ਨਿਕਲ ਤੂੰ ਕਹਿੰਦਾ।
ਤੇ ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਤਿਆਰ
ਉਹਨਾਂ ਕੋਲ ਹਥਿਆਰ ਹੈਗੇ ਸੀ ਤੇਜ਼ ਜੀ, ਡੰਡੇ ਵੀ ਸੀਗੇ, ਹ- ਉਹ ਆਪਣਾ
ਕਾਰ ਤੇ ਆਏ ਸੀਗੇ।
ਓਕੇ।
ਕਿਰਚ ਹੈਗੀ ਸੀ, ਮੇਰੇ ਸਿਰ 'ਚ ਮਾਰੀ ਆ, ਸਿਰ ਮੇਰੇ ਪੰਜ ਜਗ੍ਹਾ ਤੋਂ ਉਹਨਾਂ ਨੇ ਕੀਤਾ ਵੱਢਿਆ ਗਿਆ, ਅੱਖ ਦੇ ਕੋਲੋਂ ਵੀ ਹੋ ਗਿਆ, ਸਾਰੀ ਸਵੈਲਿੰਗ ਹੋਈ ਪਈ ਹੈ।
ਸੀਸੀਟੀਵੀ ਫੁਟੇਜ ਹੈਗੀ?
ਹਾਂਜੀ ਹੈਗੀ ਜੀ।
ਅੱਛਾ, ਵਿਆਹ ਕਦੋਂ ਹੋਇਆ ਸੀ ਤੁਹਾਡਾ?
ਮੇਰਾ ਦੋ ਹਜ਼ਾਰ ਅਠਾਰਾਂ 'ਚ ਹੋਇਆ ਸੀਗਾ ਚੌਦਾਂ ਫਰਵਰੀ ਨੂੰ।
ਅਠਾਰਾਂ ਚ। ਹੁਣ ਅੰਨੇ ਦਿਨਾਂ ਬਾਅਦ, ਅੰਨੇ ਸਾਲਾਂ ਬਾਅਦ ਉਹਨਾਂ ਨੂੰ ਯਾਦ ਆਇਆ ਕਿ ਮਤਲਬ
ਪਹਿਲੀ
ਹਾਂਜੀ ਸਰ, ਪਤਾ ਨਹੀਂ ਕੀ
ਜਾਂ
ਵਾਰ ਆਇਆ,
ਗੱਲ ਹੈ, ਕੋਈ ਗੱਲ ਉਸ ਤੋਂ ਬਾਅਦ ਕੋਈ
ਕੋਈ ਗੱਲਬਾਤ ਹੋਈ ਕੋਈ?
ਕੋਈ ਗੱਲਬਾਤ
ਗੱਲਬਾਤ ਨਹੀਂ ਹੋਈਗੀ।
ਅੱਛਾ, ਰੰਜਿਸ਼ ਰੱਖੀ ਸੀ।
ਨਹੀਂ ਹੋਈ ਨਾ ਗੱਲ,
ਰੰਜਿਸ਼ ਰੱਖੀ, ਮੇਰੇ ਛੋਟੇ ਬੱਚੇ ਨੇ ਘਰ 'ਚ, ਮੈਂ ਇਕੱਲਾ ਹੀ ਕਮਾਉਣ,
ਹੂੰ। ਚਲੋ ਕੋਈ ਨਹੀਂ ਭਾਈ, ਹੌਸਲਾ ਰੱਖੋ। ਤੇ ਅ, ਥਾਣੇ ਦਰਖਾਸਤ ਦਿੱਤੀ ਜੀ ਤੁਸੀਂ?
ਰਾਤ ਦੇ ਬੈਠੇ ਹੋਏ ਆ, ਅਜੇ ਤਾਂ ਕੁਝ ਨਹੀਂ ਕੀਤਾ।
ਕੋਈ ਕੋਈ ਗੱਲ ਨਹੀਂ ਸਾਡੀ ਸੁਣਦਾ ਪਿਆ ਇਹ।
ਇਸ ਬਾਰੇ ਨੌਜਵਾਨ ਦੀ ਪਤਨੀ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਵਿਆਹ ਤੋਂ ਬਾਅਦ ਉਸ ਦਾ ਨਾਤਾ ਪੇਕਿਆਂ ਨਾਲ ਬਿਲਕੁਲ ਖਤਮ ਹੋ ਗਿਆ ਸੀ, ਪਰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਉਸ ਦੇ ਪਤੀ ਤੇ ਹਮਲਾ ਕੀਤਾ ਗਿਆ ਹੈ ਤੇ ਉਹ ਇਨਸਾਫ ਦੀ ਮੰਗ ਕਰਦੇ ਨੇ ਤੇ ਉਸ ਦੇ ਭਰਾਵਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਮੇਰੇ ਭਰਾਵਾਂ ਨੇ ਆ ਕੇ ਇਹਨਾਂ 'ਤੇ ਹਮਲਾ ਕੀਤਾ, ਬਹੁਤ ਜ਼ਿਆਦਾ ਮਾਰਿਆ, ਬਹੁਤ ਜ਼ਿਆਦਾ। ਬੱਚੇ ਛੋਟੇ ਛੋਟੇ ਸੀ, ਮੈਂ ਤਾਂ ਉਹਨਾਂ ਨੂੰ ਹੀ ਵੇਖਦੀ ਰਹੀ, ਮੈਂ ਇਹਨਾਂ ਨੂੰ ਛੁਡਾ ਹੀ ਨਹੀਂ ਪਾਈ। ਇਹਨਾਂ ਨੇ ਬਹੁਤ ਮਾਰਿਆ, ਬਹੁਤ ਜ਼ਿਆਦਾ।
ਅੱਛਾ ਜੀ, ਤੇ ਹੁਣ ਮੰਗ ਕੀ ਪ੍ਰਸ਼ਾਸਨ ਤੋਂ?
ਹਾਂਜੀ। ਅਸੀਂ ਪ੍ਰਸ਼ਾਸਨ ਨੇ ਸਾਡਾ ਇਨਸਾਫ ਕੀਤਾ ਜਾਵੇ। ਅਸੀਂ ਸਵੇਰ ਦੇ ਰਾਤ ਦੇ ਧੱਕੇ ਖਾਂਦੇ ਪਏ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਵੀ, ਕੁਝ ਵੀ ਨਹੀਂ ਹੁੰਦਾ ਪਿਆ ਸੀ।
ਤੇ ਅੱਛਾ, ਪੁਲਿਸ ਪੁਲਿਸ ਸੁਣਵਾਈ ਨਹੀਂ ਕਰ ਰਹੀ, ਕਾਰਨ ਕੀ ਸਮਝਦੇ ਹੋ?
ਵੀ ਕਾਰਨ ਇਹੀ ਸਮਝ ਰਹੇ ਆ ਵੀ ਸ਼ਾਇਦ ਉਹਨਾਂ ਦੇ।
ਪ੍ਰੈਸ਼ਰ ਪ੍ਰੂਸ਼ਰ ਨਾ ਹੋਵੇ ਕਿਸੇ ਚੀਜ਼ ਦਾ
ਹੂੰ।
ਹਾਂ।
ਲੈਣ ਦੇਣ ਦਾ।
ਤੇ ਤੇ ਨਹੀਂ, ਵਿਆਹ ਹੋ ਗਿਆ, ਰਾਜੀ ਖੁਸ਼ੀ ਤੁਸੀਂ ਰਹਿ ਰਹੇ ਹੋ ਦੋਨੇ, lovemarriage ਹੁਣ ਦੋ ਹਜ਼ਾਰ ਅਠਾਰਾਂ ਦਾ ਤੁਹਾਡਾ, ਇੱਕ ਮਿੰਟ, ਦੋ ਹਜ਼ਾਰ ਅਠਾਰਾਂ ਦਾ ਵਿਆਹ ਹੋਇਆ, ਲੇਕਿਨ ਹੁਣ ਦੋ ਹਜ਼ਾਰ ਪੱਚੀ ਦੀ ਕਿਉਂ ਇਹਨਾਂ ਨੂੰ ਕੀ?
ਹਾਂਜੀ, ਮੈਂ ਬਹੁਤ ਵਧੀਆ ਰਹਿ ਰਹੀ ਹਾਂ ਨਾ ਮੈਂ। ਪਤਾ ਨਹੀਂ, ਕੁਛ ਨਹੀਂ। ਅੱਜ ਤੱਕ ਮੇਰੇ ਸੱਤ ਸਾਢੇ ਸੱਤ ਸਾਲ ਹੋ ਗਏ ਵਿਆਹ ਨੂੰ, ਅੱਜ ਤੱਕ ਮੈਂ ਆਪਣੇ ਭਰਾ ਨੂੰ ਨਾ ਹੀ ਉਹ ਫੋਨ ਕੀਤਾ ਤੇ ਨਾ ਹੀ ਉਹਦਾ ਕਦੀ ਫੋਨ ਆਇਆ। ਕੱਲ੍ਹ ਪਹਿਲੀ ਵਾਰੀ ਉਹਨਾਂ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਹ ਕੁਛ ਕੀਤਾ ਸਾਡੇ ਨਾਲ ਆ ਕੇ।
ਗਾਲਾਂ ਕੱਢਣੀਆਂ ਚਾਲੂ ਕਰਤੀਆਂ, ਫਿਰ ਬਾਅਦ ਚ ਧਮਕੀਆਂ ਦਿੱਤੀਆਂ ਆਈਆਂ ਨੇ।
ਕੋਈ ਸਾਡੀ ਰੰਜਿਸ਼ ਨਹੀਂ ਸੀ ਕਿਸੇ, ਬਸ ਉਹਨੂੰ ਇਹੀ ਰੰਜਿਸ਼ ਸੀ ਮੈਂ ਆਪਣੀ ਮਰਜ਼ੀ ਨਾਲ ਆਪਣਾ ਵਿਆਹ ਕਰਾਇਆ।
ਇਸ ਬਾਰੇ ਜਦੋਂ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪੀੜਤ ਪਰਿਵਾਰ ਦਰਖਾਸਤ ਦੇਣ ਦੇ ਲਈ ਪਹੁੰਚਿਆ ਹੈ ਤੇ ਜਾਂਚ ਕਰਕੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਅਸੀਂ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਉਹ ਕੀਤੀ ਜਾਏਗੀ।
ਤੇ ਸਰ, ਇਹ ਕਦੋਂ ਦਾ ਮਾਮਲਾ ਹੈ ਜਦੋਂ ਇਹ ਹਮਲਾ ਹੋਇਆ ਜੀ?
ਇਹ ਰਾਤ ਦੀ ਗੱਲ ਹੈ, ਰਾਤ ਦੀ।
ਪਰ ਲੇਕਿਨ ਇਹ ਜਵਾਈ ਤੇ ਹਮਲਾ ਕਰਤਾ ਸਹੁਰੇ ਪਰਿਵਾਰ ਨੇ?
ਇਹ ਤਾਂ ਹੁਣ ਦੇਖੋ ਜੀ, ਵੈਰੀਫਾਈ ਕਰਾਂਗੇ ਵੀ ਕੀ ਹੈ ਫੈਕਟ, ਦੇਖਾਂਗੇ, ਜਿੱਦਾਂ ਦੀ ਵੀ ਕਾਰਵਾਈ ਕਰਦੇ ਹਾਂ।
ਤੇ ਕਿੱਥੋਂ ਦਾ ਮਾਮਲਾ ਸਰ ਇਹ?
ਇਹ ਇੱਥੇ ਦੁੱਗਰੀ ਦਾ ਹੀ ਹੈ।
ਥਾਣਾ ਦੁੱਗਰੀ ਦਾ ਹੀ ਹੈ ਜੀ?
ਹਾਂਜੀ।
ਠੀਕ ਹੈ, ਤੇ ਦੋਸ਼ੀਆਂ ਦਾ ਪਤਾ ਲੱਗਿਆ ਸਰ ਕੌਣ ਨੇ?
ਹਾਂਜੀ ਹਾਂਜੀ, ਸਾਲੇ ਸੀ।
Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।